ਅੱਜ ਆਪਾਂ ਪਹੁੰਚੇ ਹਾਂ ਯਸ਼ੋਦਾ ਹੁੰਡਾਈ। ਇੱਥੇ ਆਹ ਸਾਥੀ ਮਿਲੇ ਆ ਜਿਹੜੇ ਸਵੇਰ ਤੋਂ ਲੈ ਕੇ ਸ਼ਾਮ ਤੱਕ ਮਸ਼ੱਕਤ ਕਰਦੇ ਆ, ਮਿਹਨਤਾਂ ਕਰਦੇ ਆ। ਇਹਨਾਂ ਨੇ ਬਹੁਤ ਸਾਰੀਆਂ ਵੀਡੀਓ ਦੇਖੀਆਂ ਸੀ ਤੇ ਬਹੁਤ ਸਾਰਾ ਪਿਆਰ ਦਿੱਤਾ, ਤੇ ਮੇਰਾ ਅੱਜ ਮਨ ਕੀਤਾ ਵੀ ਇਹਨਾਂ ਸਾਰੇ ਸਾਥੀਆਂ ਨਾਲ ਮਿਲ ਕੇ। ਤੋ ਸਾਥੀਓ, ਤੁਹਾਨੂੰ ਇੱਕ ਸਵਾਲ ਹੈ ਕਿ ਜੇ ਆਪਾਂ 0 ਤੋਂ ਲੈ ਕੇ 9 ਤੱਕ, 0, 1, 2, 3, 4, 5, 6, 7, 8, 9, ਇਹਨਾਂ ਅੰਕਾਂ ਨੂੰ ਮੰਨ ਕੇ ਚਾਹੇ ਇਹਨਾਂ ਨੂੰ ਜੋੜੋ, ਚਾਹੇ ਘਟਾਓ, ਚਾਹੇ ਗੁਣਾ ਕਰੋ, ਚਾਹੇ ਵੰਡੋ, ਜੋ ਮਰਜ਼ੀ ਕਰੋ, ਬਸ ਸਾਰਿਆਂ ਨੂੰ ਮਿਲਾ ਚਲਾ ਕੇ ਇੱਕ ਬਣਾ ਦਿਓ। ਕਿਉਂਕਿ ਆਪਾਂ ਸਾਰੇ ਕਹਿੰਦੇ ਹਾਂ ਰੱਬ ਇੱਕ ਹੈ, ਤਾਂ ਇੱਕ ਬਣਾ ਕੇ ਦਿਖਾਓ ਇਹ 0 ਤੋਂ ਲੈ ਕੇ 9 ਤੱਕ ਨੂੰ। ਲਾਓ ਦਿਮਾਗ, ਨਹੀਂ ਫਿਰ ਮੈਂ ਦੱਸਦਾ ਤੁਹਾਨੂੰ। ਹਾਂਜੀ, ਦੇਖੋ, ਜੇ ਆਪਾਂ ਕਿਸੇ ਚੀਜ਼ ਨੂੰ 0 ਨਾਲ ਗੁਣਾ ਕਰੀਏ ਸਾਰਾ ਕੁਝ 0 ਹੋ ਜਾਊਗਾ, ਜੇ 1 ਨਾਲ ਆਪਾਂ ਗੁਣਾ ਕਰੀਏ 1 ਹੋ ਜਾਊਗਾ, ਪਰ ਕੱਲਾ 1 ਕਿਵੇਂ ਬਣੇ ਸਾਰਿਆਂ ਤੋਂ, ਆਪਾਂ ਨੇ ਇਹ ਦੇਖਣਾ। ਹਾਂ, ਦੇਖਿਆ, ਇਹਨੂੰ ਕਹਿੰਦੇ ਆ ਪੜ੍ਹਾਈ। ਤਾਂ ਤੁਹਾਡਾ ਜਿੱਥੇ ਇੰਨੀ ਮਿਹਨਤ ਕਰਦੇ ਹੋ, ਉੱਥੇ ਨਾਲ ਨਾਲ ਇਹ ਵੀ ਗੱਲ ਆਪਾਂ ਨੇ ਸਿੱਖਣੀ ਹੈ, ਹੈਨਾ? ਹੁਣ ਇੱਕ ਸਾਥੀ ਤੁਹਾਡੇ ਚੋਂ ਆਓ, ਮੈਂ ਤੁਹਾਨੂੰ ਕਰਕੇ ਦਿਖਾਨਾ। ਇੱਕ ਸਾਥੀ ਇੱਧਰੋਂ ਵੀਡੀਓ ਫੜ ਲਓ, ਤੁਸੀਂ ਮੇਰੇ ਨੇੜੇ ਹੋ ਜਾਓ ਬਈ ਸਾਰੇ ਜਣੇ। ਲਓ ਜੀ, ਗੋਲਡੀ ਇੱਥੇ ਫੋਕਸ ਕਰਨੀ, ਇਹਨਾਂ ਨੂੰ ਵੀ ਵੀਡੀਓ 'ਚ ਲਿਆ। ਆਹ ਦੇਖੋ ਮਿੱਤਰੋ, ਆਪਣਾ ਸਵਾਲ ਸੀਗਾ 0, 1, 2, 3, 4, 5, 6, 7, 8, 9, ਸਾਰਿਆਂ ਨੂੰ ਵਰਤ ਕੇ ਆਪਾਂ ਨੇ ਇੱਕ ਬਣਾਉਣਾ। ਤਾਂ ਆਹ ਤੁਹਾਡੇ ਸਾਹਮਣੇ ਬਣਦਾ ਦੇਖਿਓ, 148/296 ਜਮ੍ਹਾਂ 35/70, ਇਹ ਬਰਾਬਰ 1 ਬਣ ਗਿਆ। ਹੈ, ਇਹ 1 ਕਿਵੇਂ ਬਣ ਗਿਆ? ਆਹ ਦੇਖੋ, ਪਹਿਲਾਂ ਤਾਂ ਦੇਖੋ 0 ਵਰਤ ਲਈ, 1 ਵਰਤ ਲਿਆ, 2 ਵਰਤ ਲਿਆ, 3 ਵਰਤ ਲਿਆ, 4 ਵਰਤ ਲਿਆ, 5 ਵਰਤ ਲਿਆ, 6, 7, 8, 9। 0 ਤੋਂ ਲੈ ਕੇ 9 ਤੱਕ ਤੁਹਾਨੂੰ ਕਹੇ ਸੀ, 0 ਤੋਂ ਲੈ ਕੇ 9 ਤੱਕ ਆਪਾਂ ਨੇ ਸਾਰੇ ਵਰਤ ਲਏ। ਹੁਣ 148/296 ਜੇ ਇਹਨੂੰ ਕੱਟੀਏ ਕਿੰਨਾ ਬਣ ਗਿਆ? 1/2, ਅੱਧਾ ਹੋ ਗਿਆ। ਜਮਾ 35/70 ਵੀ ਕੀ ਬਣ ਗਿਆ? 1 ਬਟਾ। ਹੁਣ ਅੱਧਾ ਜਮਾ ਅੱਧਾ ਕੀ ਹੁੰਦਾ ਮਿੱਤਰੋ? ਬੋਲੋ ਬਈ, ਆ ਗਿਆ ਨਜ਼ਾਰਾ ਕਿ ਨਹੀਂ? Thank you, thank you, thank you, thank you. ਆ ਗਿਆ। ਠੀਕ ਹੈ ਵੀ ਗੋਲਡੀ, ਧੰਨਵਾਦ ਤੇਰਾ।